ਸਬਚਰੀય ਕਾਲ ਪੀਪੀ 32 ਨਵਾਂ ਸ਼ਹਿਰ ਦੇ ਖਰੋਸ਼ਲੇ ਦੀ ਕਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਬਹੁਤ ਹੈਰਾਨ ਕਰਨ ਵਾਲੀ ਅਤੇ ਇੱਕ ਨਵੀਂ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ ਦੱਸਦੀ ਹੈ ਕਿ ਬਲਾਚੌਰ ਦੇ ਪਿੰਡ ਹੈਡੋਬੇਟ ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੁਲਿਸ ਇੱਕ ਵਿਅਕਤੀ ਨੂੰ ਕ੍ਰਾਸ ਪਰਚੇ ਵਿੱਚ ਗ੍ਰਿਫਤਾਰ ਕਰਨ ਆਉਂਦੀ ਹੈ ਪਰ ਉਸ ਦੇ ਉੱਤੇ ਦੂਜੀ ਧਿਰ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਦੱਸਦੀ ਹੈ ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਅੱਜ ਸਵੇਰੇ 7 ਵਜੇ ਦੇ ਕਰੀਬ ਹੁਸ਼ਿਆਰਪੁਰ ਦੀ ਪੁਲਿਸ ਇੱਕ ਵਿਅਕਤੀ ਨੂੰ ਕ੍ਰਾਸ ਪਰਚੇ ਵਿੱਚ ਗ੍ਰਿਫਤਾਰ ਕਰਨ ਆਉਂਦੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਦੂਜੀ ਧਿਰ ਦਾ ਇੱਕ ਵਿਅਕਤੀ ਜਿਹੜਾ ਆ ਉਕਤ ਵਿਅਕਤੀ ਦੀ ਪਛਾਣ ਕਰਨ ਵੀ ਪੁਲਿਸ ਦੇ ਨਾਲ ਆਂਦਾ ਜੋ ਦੱਸਿਆ ਜਾ ਰਿਹਾ ਹੈ ਕਿ ਆਪਣੀ ਗੱਡੀ ਵਿੱਚ ਆਉਂਦਾ ਤੇ ਉਸ ਦੀ ਗੱਡੀ ਵਿੱਚ ਹਥਿਆਰ ਵੀ ਸਨ ਔਰ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਦੂਜੀ ਧਿਰ ਵੱਲੋਂ ਹੈੱਡੋਵੇਟ ਦੇ ਵਿਅਕਤੀ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ ਪੁਲਿਸ ਮੌਕੇ ਤੇ ਮੌਜੂਦ ਹੁੰਦੀ ਹੈ ਜਿਸ ਦੇ ਸੱਟਾ ਵੱਜਦੇ ਹਨ ਜਿਸ ਨੂੰ ਸੱਟਾ ਵੱਜਣ ਤੋਂ ਬਾਅਦ ਸਿਵਲ ਹਸਪਤਾਲ ਵਿਖੇ ਭਰਤੀ ਕਰਵਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਕਾਠਗੜ ਪੁਲਿਸ ਤੋਂ ਕਾਠਗੜ ਦੇ ਐਸ ਐਚ ਓ ਹਿੰਮਤ ਮਲਹੋਤਰਾ ਪੁੱਛਦੇ ਨੇ ਤੇ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਵੱਡੀ ਕਾਰਵਾਈ ਕੀਤੀ ਜਾਵੇਗੀ ਤਾਂ ਬਹੁਤ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਉਹ ਹਿਆਰਪੁਰ ਦੀ ਪੁਲਿਸ ਬਲਾਚੌਰ ਦੇ ਪਿੰਡ ਹੈਡੋਬੇਡ ਵਿਖੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ ਪਰ ਦੱਸਿਆ ਜਾ ਰਿਹਾ ਹੈ ਕਿ ਦੂਜੀ ਧਿਰ ਤੋਂ ਜਿਹੜਾ ਵਿਅਕਤੀ ਪਛਾਣ ਕਰਨ ਆਇਆ ਸੀ ਉਸ ਦੀ ਗੱਡੀ ਵਿੱਚ ਹਥਿਆਰ ਸਨ ਉਸ ਵਿਅਕਤੀ ਉੱਤੇ ਹਮਲਾ ਕਰ ਦਿੰਦਾ ਹੈ ਜਿਸ ਤੋਂ ਬਾਅਦ ਵਿਅਕਤੀ ਦੇ ਗੰਭੀਰ ਸੱਟਾਂ ਵੱਜਦੀਆਂ ਤੇ ਉਸ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਾਇਆ ਜਾਂਦਾ ਹੈ ਤਾਂ ਬਹੁਤ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ ਦਿਖਾਨੇ ਤੋਂ ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ ਇਹਨਸ ਕੱਲ ਨੂੰ ਦੂਜੋਂ ਦੀ ਗੱਲ ਹੈ ਪਰसों ਜਿੱਦਾਂ ਰੇਡ ਕਰੀ ਆ ਜਿੱਦਾਂ ਉੱਥੇ ਖੜੇ ਰਹਾ ਤੁਹਾਨੂੰ ਪਤਾ ਪਰ ਕੈਮਰਾ ਲੱਗਾ ਆ ਇੰਨਾ ਮਹਿੰਗਾ ਕੈਮਰਾ ਜਾ ਕੇ ਲਵਾਇਆ ਇਸ ਕਰਨਾ ਕਿ ਜਿਹੜੀ ਤੁਸੀਂ ਅਮਲ ਨਹੀਂ ਕਰਿਆ ਜਾਤ ਵੀ ਦੇਖੋ ਕੋਠਿਆਂ ਤੋਂ ਛਾਲਾ ਮਾਰਾਂ ਦੇ ਜਿੱਦਾਂ ਦੇਖੋ ਕਦੇ ਕਿੱਧਰੋਂ ਆ ਜਾਂਦੇ ਤੁਸੀਂ ਥੋੜਾ ਬਹੁਤਾ ਦੇਖਦੇ ਵੀ ਕ੍ਰਾਸ ਕੇਸ ਆ ਇਹਨੂੰ ਲੈ ਕੇ ਠੀਕ ਆ ਵਾਅਦਾ ਸਾਰਿਆਂ ਦਾ ਥੋੜਾ ਹੋਇਆ ਜੇ ਦੋ ਤੇ ਹੋਊਗਾ ਤਿੰਨ ਤੇ ਹੋਊਗਾ ਚਾਰ ਬੰਦੇ ਤੇ ਹੋਊਗਾ ਉਹ ਸਾਰਿਆਂ ਦੇ ਵਾਅਦਾ ਥੋੜਾ ਹੋ ਗਿਆ ਜਾਂ ਤਾਂ ਇਹ ਡੋਬੇ ਤੇ ਹੋਈ ਹੈ ਇਹਦੇ ਬਾਰੇ ਦੱਸੋ ਵੀ ਕੀ ਗੱਲਬਤ ਹੋਈ ਹੈ ਕਿੰਨੇ ਵਜੇ ਹੋਈ ਸਾਨੂੰ ਟਾਈਮ ਦਾ ਤਾਂ ਬਾਈ ਜੀ ਪ ਸਾਨੂੰ ਸਵੇਰੇ ਸਾਡੇ ਪਰਿਵਾਰ ਆਏ ਜਿੱਥੇ ਆਪਾਂ ਖੜੇ ਆਂ ਇਹ ਚੋਹਾਨ ਪਰਿਵਾਰ ਆ ਇਹ ਕੋਹ ਹਾਰਪੁਰ ਦੇ ਬਾਜੀ ਕਰਨੀ ਹੈਗੇ ਇਹ ਹੈਗੇ ਨਵਾਂ ਸ਼ਹਿਰ ਆਪਣੇ ਰੋਪੜ ਦੇ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਇਹਨਾਂ ਮੁਲਾਜ਼ਮਾਂ ਨੇ ਪਤਾ ਨਹੀਂ ਕੀ ਸੋਚ ਕੇ ਆਪਣੇ ਮਨ ਦੇ ਵਿੱਚ ਇਹ ਆ ਗਿਆ ਵੀ ਚਲੋ ਕੋਈ ਗੱਲ ਨਹੀਂ ਤੇ ਜੋ ਮਨ ਚ ਆਉਂਦਾ ਧੱਕਾ ਕਰਿਓ ਸਾਨੂੰ ਅਜੇ ਹੁਣ ਅਸੀਂ ਪਹੁੰਚੇ ਹੀ ਆਂ ਸਾਨੂੰ ਪਤਾ ਲੱਗਿਆ ਵੀ ਆਹ ਮੋਬਾਈਲ ਤੇ ਚਾਬੀ ਉਹਨਾਂ ਗੁੰਡਿਆਂ ਦੀ ਆ ਜਿਹੜੇ ਨਾਲ ਪੁਲਿਸ ਮੁਲਾਜ਼ਮਾਂ ਦੇ ਨਾਲ ਆਏ ਆ ਵਿੱਚ ਕੋਈ ਅਸਲਾ ਹਥਿਆਰ ਵੀ ਪਿਆ ਆ ਜਿਉ ਤੁਸੀਂ ਆਪ ਚੈੱਕ ਕਰ ਲਿਓ ਤੇ ਅਸੀਂ ਇਹਨਾਂ ਕੋਲ ਹੁਣ ਜਿਹੜਾ ਪ੍ਰਸ਼ਾਸਨ ਹੈ ਕੋਈ ਹੀ ਮੰਗ ਕਰਦੇ ਆਂ ਵੀ ਜੇ ਇਹਨਾਂ ਦੀ ਕੋਈ ਕਾਰਵਾਈ ਬੰਦੀ ਆ ਮੁਲਾਜ਼ਮਾਂ ਤੇ ਇਹਨਾਂ ਦੇ ਵੀ ਕੀਤੀ ਜਾਵੇ ਇਹ ਨਜਾਇਜ਼ ਆ ਤੇ ਜਿਹੜੇ ਨਾਲ ਗੁੰਡੇ ਲੈ ਕੇ ਆ ਉਹਨਾਂ ਨੂੰ ਪੇਸ਼ ਕਰਨ ਇਥੇ ਲਿਆ ਕੇ ਇਹ ਤਾਂ ਨਿਭਣਾ ਹੀ ਇਹ ਕੰਮ ਨਹੀਂ ਤਾਂ ਵੱਜ ਜਾਣਾ ਨਹੀਂ ਤੇ ਅਸੀਂ ਥੋੜੇ ਦੇਰ ਦੇ ਵਿੱਚ ਧਰਨਾ ਦੇਵਾਂਗੇ ਰੋਡ ਤੇ ਸਾਡੀ ਤਿਆਰੀ ਹੈ ਅਸੀਂ ਜੋ ਕਾਰਵਾਈ ਏ ਸੀ ਉੱਤੇ ਰੋਡ ਤੇ ਚੈੱਕ ਕਰਦਣੀ ਆ ਫਿਰ ਪ੍ਰਸ਼ਾਸਨ ਇਹ ਨਾ ਕਹੇ ਵੀ ਇਹਨਾਂ ਨੇ ਕੀ ਕੀਤਾ ਇਹਨਾਂ ਦੀ ਬੰਦ ਦੀ ਕਾਰਵਾਈ ਕੀਤੀ ਜਾਵੇ ਵਿੱਚੇ ਪੁਲਿਸ ਮੁਲਾਜ਼ਮਾਂ ਤੇ ਤੇ ਵਿੱਚੇ ਜਿਹੜੇ ਨਾਲ ਦੋਸ਼ੀ ਆਏ ਨੇ ਕੋਈ ਇਕਲਾਰੀ ਦੇ ਕੇ ਆਏ ਕੋਈ ਇਕਲਾਰੀ ਦੇ ਕੇ ਆਏ ਉਹ ਜਿਹੜੇ ਬੰਦੇ ਲੜੇ ਆ ਲੜਾਈ ਇਹਨਾਂ ਦੀ ਹੋਈ ਆ ਇਹ ਉਹਨਾਂ ਨੂੰ ਨਾਲ ਲੈ ਕੇ ਆਈ ਆ ਪੁਲਿਸ ਕੁਆਲਟੀ ਦੱਸਣ ਦੇ ਅਨੁਸਾਰ ਆਇਆ ਵੀ ਉਹ ਜਿਹੜੇ ਬੰਦੇ ਦੋਸ਼ੀ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਹੋਏ ਨਾਲ ਉਸੇ ਬੰਦਿਆਂ ਨੇ ਇੱਕ ਹੋਰ ਕੀਤਾ ਇਹ ਜਿਹੜਾ ਪੁਲਿਸ ਮੁਲਾਜ਼ਮ ਹੈ ਇਹਨੇ ਜਦੋਂ ਹੱਥਗੜੀ ਲਾਈ ਆ ਸਭ ਤੋਂ ਦੁਖਦਾਰੀ ਗੱਲ ਕਰਨ ਵਾਲੀ ਇਹ ਹੈ ਜਿਹੜੀ ਕਿ ਉਹਨਾਂ ਨੇ ਹੱਥਗੜੀ ਲਾਉਣ ਤੋਂ ਬਾਅਦ ਵਿਚਾਰੇ ਨੂੰ ਕੁੱਟਦੇ ਰਹੇ ਆ ਔਰ ਜਿਹੜੇ ਬੰਦਿਆਂ ਪਰ ਪਰਚਾ ਹੋਇਆ ਜ ਧਾਰਾ ਲੱਗੀਆਂ ਹੋਈਆਂ ਉਹ ਸਾਰੇ ਬੰਦੇ ਨਾਲ ਇਹਨਾਂ ਦੇ ਹੋ ਕੇ ਉਹਨੇ ਕਟਾਈ ਕਰਦੇ ਰਿਆ ਇੱਕ ਆਲਟੋ ਕਾਰ ਆ ਬਾਹਰੋਂ 70000 ਰੁਪਏ ਆ ਉਹ ਕਿਦੀ ਯਾਰ ਚਲੋ ਕੋਈ ਗੱਲ ਨਹੀਂ ਉਹ ਅਸੀਂ ਦੇਖ ਰਹੇ ਹਾਂ ਹਜੇ ਇਹ ਜਿਹੜਾ ਮੋਬਾਈਲ ਤੇ ਆ ਮੇਰੇ ਖਿਆਲ ਅਲਟੋ ਦੀ ਚਾਬੀ ਮੈਨੂੰ ਦਿੱਤੀ ਆ ਕਿਉਂਕਿ ਇਹਨਾਂ ਨੇ ਪਰਿਵਾਰ ਨੇ ਸਾਨੂੰ ਮੁੱਕ ਸਮਝਿਆ ਸੀ ਇਸ ਕਰਕੇ ਆ ਆਪਣੇ ਕੋਲ ਫੜ ਲਈਆਂ ਜਦੋਂ ਕੋਈ ਵਧੀਆ ਅਫਸਰ ਆਊਗਾ ਕੋਈ ਐਸਐਚਓ ਰੈਂਕ ਜਾਂ ਕੋਈ ਡੀਐਸਪੀ ਸਾਹਿਬ ਨੂੰ ਦਵਾਂਗੇ ਜੋ ਵੀ ਚੀਜ਼ ਹੋਈ ਪ੍ਰੂਫ ਦਵਾਂਗੇ ਐਦਾਂ ਅਸੀਂ ਨਹੀਂ ਕਿਸੇ ਦੇ ਹੱਥ ਦੇਵਾਂਗੇ ਕਿਉਂਕਿ ਇਹਦੇ ਜੋ ਡਾਟਾ ਇਹ ਡਿਲੀਟ ਕਰ ਦੇਣਗੇ ਆਪਣੇ ਕੋਈ ਪ੍ਰੂਫ ਰਹੂਗਾ ਸਾਰਾ ਕੁਝ ਇਹਦੇ ਕਿਉਂਕਿ ਸਾਨੂੰ ਇਹ ਵੀ ਇੱਥੇ ਆ ਕੇ ਪਤਾ ਲੱਗਿਆ ਵੀ ਪੁਲਿਸ ਮੁਲਾਜ਼ਮਾਂ ਨੇ ਇਹ ਵੀ ਫੋਨ ਕਰਕੇ ਕਿਹਾ ਵੀ ਹੋਰ ਗੁੰਡੇ ਬੁਲਾ ਲਓ ਸਾਨੂੰ ਉੱਥੋਂ ਹੀ ਮੈਸੇਜ ਆ ਰਹੀ ਵੀ ਕੋਈ ਮੁੰਡੇ ਆ ਰਹੇ ਆ ਕੋਈ ਗੱਲ ਨਹੀਂ ਉਹਨਾਂ ਨੂੰ ਆਉਣ ਲੰਦੋ ਅਸੀਂ ਵੀ ਦੇਖਾਂਗੇ ਤੇ ਇਹ ਮੁਲਾਜ਼ਮ ਵੀ ਦੇਖਣਗੇ ਪਰ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਕਹਿੰਦੀ ਸਾਡੇ ਮੁਲਾਜ਼ਮ ਬਹੁਤ ਵਧੀਆ ਕੰਮ ਕਰ ਰਹੇ ਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਜੀ ਆਹ ਵਧੀਆ ਹੀ ਆ ਜੀ ਜਿਹੜਾ ਕਿ ਸਾਡੇ ਇੱਕ ਹੈਡੋ ਬੇਟ ਆ ਇੱਥੇ ਆਮ ਇੱਕ ਜ਼ਿਮੀਂਦਾਰ ਜਿਹੜੇ ਬੰਦੇ ਨੇ ਇਹ ਜ਼ਿਮੀਂਦਾਰ ਬੰਦੇ ਨੇ ਇਹਨਾਂ ਕੋਈ ਇਹਨਾਂ ਦੇ ਵਿੱਚ ਕੋਈ ਕਿਸੇ ਗੱਲ ਦੀ ਕੋਈ ਪ੍ਰ ਫਾਇਨੇ ਇੱਥੇ ਕ੍ਰਾਈਮ ਹੋ ਰਿਹਾ ਇੰਨਾ ਇੱਥੇ ਦੋਸ਼ੀ ਘੁਮ ਰਹੇ ਉਹਨਾਂ ਦਾ ਫੜ ਨਹੀਂ ਸਕਦੇ ਚਾਰ ਗੁੰਡੇ ਲੈਂਦੇ ਜੀ ਇਹਨਾਂ ਨੇ ਪਤਾ ਨਹੀਂ ਹੁਣ ਕੀ ਕੀਤਾ ਕੀ ਨਹੀਂ ਬਾਕੀ ਜੋ ਕਾਰਵਾਈ ਜੋ ਕਰਾਂਗੇ ਕੋਗੇ ਤੁਹਾਡਾ ਕੀ ਨਾਂ ਜੀ ਇਹੋ ਨਾ ਗਿਆਨ ਚੰਦ ਹੈ ਜੀ ਇਹ ਲੜਾਈ ਕਹਿੰਦੇ ਨਾ ਤੁਹਾਡੇ ਉਹ ਮੇਰੇ ਭਾਂਜੇ ਤੇ ਜੀਜਾ ਸੀ ਸੁੰਦਰ ਅਸੀਂ ਇਹਨਾਂ ਨੂੰ ਦੱਸਿਆ ਵੀ ਬੈਠੋ ਤੁਸੀਂ ਕੋਈ ਗੱਲ ਨਹੀਂ ਇੱਥੇ ਹੀ ਹੈਗੇ ਉਹ ਇਹਨਾਂ ਨੇ ਕਹਾਂ ਕੀਤਾ ਇਹ ਮੁਲਾਜ਼ਮ ਜਿਹੜੇ ਦੋਸ਼ੀ ਇਹ ਮੇਰੇ ਭਤੀਜੇ ਦੇ ਘਰ ਸੀਗੇ ਜਦੋਂ ਮੇਰਾ ਭਾਂਜਾ ਭੱਜਿਆ ਮੇਰੇ ਭਤੀਜੇ ਦੇ ਘਰੋਂ ਇਹਨਾਂ ਦੇ ਨਾਲ ਜਿਹੜਾ ਬੰਦਾ ਸੀ ਉਨੇ ਇਹਨਾਂ ਦੇ ਸਾਹਮਣੇ ਹੀ ਦੌੜ ਕੇ ਉਹਨੇ ਡੰਡਾ ਮਾਰੇ ਇਹਨਾਂ ਨੇ ਹੱਥ ਘੜੀ ਲਾਤੀ ਮੇਰੇ ਭਾਣ ਜੀ ਨੇ ਇਹਨਾਂ ਨੇ ਘਟਵਾਇਆ ਜੀ ਆ ਮੂੰਹ ਤੇ ਬੈਠੇ ਪੁੱਛ ਲੋ ਮੂੰਹ ਤੇ ਬੈਠੇ ਪੁੱਛ ਲੋ ਬਹੁਤ ਹੱਟ ਲੱਗੀ ਇਹਨਾਂ ਦੇ ਕੀ ਇਹਨਾਂ ਦੇ ਕੇਸ ਹੀ ਗਸਰ ਮੰਦਰ ਚ ਮੱਥਾ ਟੇਕਣ ਗਿਆ ਇਸ ਮੁਲਾਜ਼ਮ ਨੇ ਖੜ ਕੇ ਉਸ ਬੰਦੇ ਦੇ ਲੱਤ ਤੇ ਡਾਗ ਮਾਰੀ ਔਰ ਉਦੋਂ ਉਹ ਬੰਦਾ ਬੇਹੋਸ਼ ਹੋ ਗਿਆ ਅਸੀਂ ਉਸ ਬੇਹੋਸ਼ ਬੰਦੇ ਨੂੰ ਜਾ ਕੇ ਅਸੀਂ ਚੱਕ ਕੇ ਮਤਲਬ ਕਿ ਉਹਨੂੰ ਉਠਾਇਆ ਬਹੁਤ ਬੁਰੀ ਤਰ੍ਹਾਂ ਇਹਨੇ ਨਾਲ ਹੋ ਕੇ ਇਸ ਮੁਲਾਜ਼ਮ ਨੇ ਉਸ ਉਸ ਬੰਦੇ ਬੰਦੇ ਨੂੰ ਇਹਨੇ ਘਟਾਇਆ ਮੈਨੂੰ ਨਹੀਂ ਪਤਾ ਉਹ ਨਾਮ ਨਹੀਂ ਪਤਾ ਉਹਦਾ ਸਾਡਾ ਹੈਗਾ ਰਿਸ਼ਤੇਦਾਰ ਹੀ ਹੈ ਪਰ ਇਹਨੇ ਬੁਰੀ ਤਰ੍ਹਾਂ ਉਹਨਾਂ ਨਾਲ ਘਟਾਇਆ ਬਹੁਤ ਜ਼ਿਆਦਾ ਮਤਲਬ ਕਿ ਇਸ ਨੇ ਗੁੰਡਾਗਰਦੀ ਕੀਤੀ ਔਰ ਪਿੱਛੇ ਔਰ ਫੇਰੇ ਕਹਿ ਰਹੇ ਕਿ ਉਹਨਾਂ ਨੂੰ ਕਹਿ ਰਿਹਾ ਬੰਦੇ ਬਲਾਓ ਜੀ ਪਿੱਛੋਂ ਹੋਰ ਬੰਦੇ ਬਲਾਓ ਔਰ ਸਾਡੇ ਤੇ ਇਹ ਅਟੈਕ ਕਰਾ ਰਿਹਾ ਮਤਲਬ ਕਿ ਸਾਨੂੰ ਇਹ ਬਾਜੀਗਰਾਂ ਨੂੰ ਮਤਲਬ ਕਿ ਇਹ ਨੀਮਾ ਦਿਖਾਉਂਦੀ ਹੈ ਕਹਿੰਦਾ ਗੱਡੀਆਂ ਭਰ ਕੇ ਆ ਜਾਓ ਔਰ ਇਹਨਾਂ ਨੂੰ ਫੜੋ ਔਰ ਇੱਥੇ ਲਾਈ ਕਰਾਂਦਾ ਇਸ ਮੁਲਾਜ਼ਮ ਨੇ ਬਹੁਤ ਜ਼ਿਆਦਾ ਮਤਲਬ ਹੈ ਸਾਡਾ ਇਸ ਤਸਦੀਕ ਕਰ ਰਿਹਾ ਅੱਜ ਇਹ ਸਾਨੂੰ ਮਰਾਨ ਦੇ ਚੜਿਆ ਹੋਇਆ ਜਿਹਾ ਸਾਡਾ ਪਿੰਡ ਸਾਡਾ ਤਬਾਹ ਕਰਨ ਦੇ ਚੜਿਆ ਹੋਇਆ ਸੀ ਇਸ ਮੁਲਾਜ਼ਮ ਨੇ ਸਾਡਾ ਅੱਜ ਜੋ ਦੇਖਿਆ ਸੀ ਇਹ ਪ੍ਰਸ਼ਾਸਨ ਜੋ ਹੈ ਇੰਨੀ ਗੰਦੀ ਕਾਰਵਾਈ ਕਰ ਰਿਹਾ ਇੰਨੀ ਮਾੜੀ ਸਰਕਾਰ ਹੈ ਇੰਨੀ ਮਾੜੀ ਨੀਤੀਆਂ ਇਸ ਸਰਕਾਰ ਦੀਆਂ ਇਸ ਅਸੀਂ ਧਰਨਾ ਦਵਾਂਗੇ ਉੱਤੇ ਠੋਕੇ ਇਸ ਮੁਲਾਜ਼ਮ ਨੂੰ ਸਸਪੈਂਡ ਕੀਤਾ ਜਾਵੇ ਔਰ ਜਿਹੜੇ ਮੁਲਾਜ਼ਮ ਜਿਹੜੇ ਅਣਪਛਤੇ ਬੰਦੇ ਨੇ ਉਹਨਾਂ ਨੂੰ ਫੜਿਆ ਜਾਵੇ ਨਹੀਂ ਤਾਂ ਅਸੀਂ ਧਰਨਾ ਦੇ ਕੇ ਚੱਕਾ ਜਾਮ ਕਰਾਂਗੇ ਅਸੀਂ ਇਹਨਾਂ ਨੂੰ ਹੱਲ ਨਹੀਂ ਦਵਾਗੇ ਇੱਥੇ ਇੱਥੇ ਹੀ ਉਹਨਾਂ ਉਹਨਾਂ ਬੰਦੇ ਦੇ ਪਰਚਾ ਦਰਜ ਕੀਤਾ ਜਾਵੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜਿਹੜੇ ਬੰਦੇ ਨਾਲ ਆਏ ਆ ਇਹਨਾਂ ਨੂੰ ਪਤਾ ਖੁਦ ਉਹਨਾਂ ਦੇ ਕ੍ਰਾਸ ਕੇਸ ਹੈ ਉਹਨਾਂ ਦੀ ਜ਼ਮਾਨਤ ਵੀ ਨਹੀਂ ਕਰਾਈ ਪੈਸੇ ਲੈ ਕੇ ਉਹਨਾਂ ਦੇ ਨਾਲ ਤੁਰਿਆ ਫਿਰਦਾ ਉਹਨਾਂ ਦੇ ਕੇਸ ਹੈਗਾ ਨਹੀਂ ਹੈਗਾ ਦੱਸੋ ਜੀ ਜਿਹੜਾ ਮੁੰਡਾ ਨਾਲ ਆ ਬੋਲੋ ਜੀ ਕਾਨੇ ਦਾ ਸਾਹਿਬ ਮੈਂ ਗੱਲ ਇਹ ਪੁੱਛ ਰਿਹਾ ਹੈਗੀ ਨਾ ਹੈਗੀ ਨਾ ਜਮਾ ਨਹੀਂ ਉਹਨਾਂ ਨੂੰ ਨਾਲ ਲਈ ਫਿਰਦੇ ਆ ਇਹ ਕਿਹੜਾ ਰਾਜਨੀਤਿਕ ਸਾਥੀ ਤੁਹਾਨੂੰ ਮਦਈ ਪਾਰਟੀ ਨਾਲ ਲਿਆਇਆ 452 ਵਾਲਾ 323 ਵਾਲਾ 752 ਵਾਲਾ ਉਹਨੂੰ ਗੱਡੀ 'ਚ ਬਿਠਾ ਲਈ ਫਿਰਦਾ ਕਿਉਂ ਕਿ ਪੈਸੇ ਲੈ ਕੇ ਸਾਰ ਚਾਬੀ ਤੁਹਾਡੇ ਕੋਲ ਸੀ ਤੁਹਾਡੇ ਸਾਹਮਣੇ ਕਰਵਾਣਾ ਰੱਖ ਕੇ ਆਏ ਤੁਹਾਡੇ ਨਾਲ ਗੱਡੀ ਆ ਮੇਰੀ ਗੱਲ ਸੁਣ ਲੈ ਪਾਰਾ ਕਸੂਰੀ ਦਾ 452 ਵਾਲਾ ਬੰਦਾ ਇੱਕ ਮਿੰਟ 452 ਵਾਲਾ ਬੰਦਾ ਨਾਲ 23 ਵਾਲਾ ਨਾਲ 755 ਵਾਲਾ ਨਾਲ ਉਹਨਾਂ ਨੂੰ ਨਾਲ ਲਈ ਫੇਰੇ ਫਿਰਦਾ ਜਿਹੜੇ ਜਿਹੜੇ ਹਿਸ਼ਾਰਪੁਰ ਤੋਂ ਨਾਲ ਚੱਕੀ ਫਿਰਦਾ ਫੇ ਅਸਲਾ ਰਖਾਈ ਫਿਰਦਾ ਵਿੱਚ ਵੀ ਉਹਨਾਂ ਨੂੰ ਜਾ ਕੇ ਕੁੱਟਣਾ ਸਾਰਾ ਕਸੂਰ ਹੈ ਥਾਣੇਦਾਰ ਦਾ ਇਹ ਮਾਮਲਾ ਸਿਕਾ ਹੈਡ ਟੂ ਬੇਟ ਦਾ ਕੀ ਇਹ ਤਾਂ ਨਿਚੋੜ ਕੇ ਨਿਕਲੇਗਾ ਇਹਦਾ ਹਿਸ਼ਾਰਪੁਰ ਦੀ ਪੁਲਿਸ ਟੀਮ ਆਈ ਸੀਗੀ ਉਹਦਾ ਕੋਈ ਹਾਰਡ ਕੇਸ ਦਾ ਮਕਦਮਾ ਸੀ ਉਹਨਾਂ ਦਾ ਉਸ ਦੇ ਵਿੱਚ ਜਿਹੜਾ ਦੋਸ਼ੀ ਨਾਮ ਦੇ ਸੀ ਉਹਨੂੰ ਅਰੈਸਟ ਕਰਨ ਆਏ ਸੀ ਪਰ ਉਹਦੇ ਨਾਲ ਕਿਹਦੇ ਬਦਈ ਜੇ ਬੰਦੇ ਸੀਗੇ ਉਹਨਾਂ ਆਗੇ ਪਿਛ ਆਪਸ ਵਿੱਚ ਕਵਰਿੰਗ ਤੇ ਨਿਊਜ਼ ਸਰਵਿਸ ਕ੍ਰੀਏਟ ਹੋ ਗਈ ਉਹ ਸਾਰਾ ਕਵਰ ਹੋ ਗਿਆ ਅੱਗੇ ਕੀ ਕਾਰਵਾਈ ਕਰਦੇ ਜੀ ਹੁਣ ਆਪਾਂ ਅਜੇ ਜੋ ਐਮਐਲਰ ਦੀ ਰਿਪੋਰਟ ਹੋਊਗੀ ਜੀ ਹਸਪੀਟਲ ਦੇ ਉਹਨਾਂ ਗਿਆਨ ਦੇ ਮਤਲਬ ਉਹ ਪਰਚਾ ਦੋ ਕੋਈ ਹਥਿਆਰ ਵੀ ਬਰਾਮਦ ਹੋਇਆ ਹਥਿਆਰ ਉਹ ਦੇਖਦੇ ਆ ਇੱਕ ਕਾਰਕ ਮਿਲੀ ਆ ਉਹਦੇ ਵਿੱਚ ਜੇ ਕੋਈ ਹੋਰ ਫੈਸਲਾ ਹੋਵੇ ਤਾਂ ਦੱਸੋ ਫਿਰ ਉਹਦਾ ਯੂਨੀਵਰਸਿਟੀ ਦੀ ਗੱਲ ਆ